ਅੱਜ ਦੀ ਜੋ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਘਟਨਾ ਦੇ ਉੱਤੇ ਅਮਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਇਸ ਘਟਨਾ ਦੇ ਵਿੱਚ ਇੱਕ ਬੰਦੇ ਦੇ ਨਾਲ ਧੋਖਾ ਹੁੰਦਾ ਹੈ ਤੇ ਉਸ ਦੀ ਮੌਤ ਵੀ ਹੋ ਜਾਂਦੀ ਹੈ। ਪਰ ਜੋ ਧੋਖਾ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਅਗਲੇ ਬੰਦੇ ਤੇ ਕੀ ਗੁਜ਼ਰ ਰਹੀ ਹੈ, ਅਗਲੇ ਬੰਦੇ ਦੀ ਜ਼ਿੰਦਗੀ ਤਬਾਹ ਹੋ ਜਾਵੇ, ਅਗਲੇ ਬੰਦੇ ਦੀ ਮੌਤ ਹੋ ਜਾਵੇ, ਉਹਨਾਂ ਨੇ ਇਸ ਗੱਲ ਤੋਂ ਕੁਝ ਵੀ ਨਹੀਂ ਲੈਣਾ ਹੁੰਦਾ। ਧੋਖਾ ਕਰਨ ਵਾਲਿਆਂ ਨੇ ਹਮੇਸ਼ਾ ਧੋਖਾ ਹੀ ਕਰਨਾ ਹੁੰਦਾ। ਇਸ ਲਈ ਬੰਦੇ ਨੂੰ ਖੁਦ ਸਤਰਕ ਰਹਿਣਾ ਚਾਹੀਦਾ, ਖੁਦ ਜਾਗਦੇ ਰਹਿਣਾ ਚਾਹੀਦਾ, ਤਾਂ ਜੋ ਐਦਾਂ ਦੀ ਕੰਡੀਸ਼ਨ ਹੀ ਨਾ ਆਵੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਘਟਨਾ ਹਿਮਾਚਲ ਪ੍ਰਦੇਸ਼ ਦੇ ਮੰਡੀ ਦੀ, ਇੱਥੋਂ ਦਾ ਰਹਿਣ ਵਾਲਾ ਬਿਨੇ ਪ੍ਰਤਾਪ ਸਿੰਘ, ਜੋ ਕਿ ਫਸਟ ਕਲਾਸ ਆਫੀਸਰ ਸੀ ਤੇ ਜਿਸ ਦੀ ਡਿਊਟੀ ਲਖਨਊ ਦੇ ਵਿੱਚ ਸੀ, ਉਸ ਦੀ ਘਰਵਾਲੀ ਦੀ ਮੌਤ ਹੋ ਚੁੱਕੀ ਸੀ ਤੇ ਜੋ ਉਸ ਦਾ ਬੇਟਾ ਸੀ ਉਹ ਵਿਆਹਿਆ ਹੋਇਆ ਸੀ, ਉਹ ਮੁੰਬਈ ਦੇ ਵਿੱਚ ਇੱਕ I T company ਦੇ ਵਿੱਚ ਜੌਬ ਕਰਦਾ ਸੀ। ਹੁਣ ਜੋ ਬਿਨੇ ਪ੍ਰਤਾਪ ਸੀ, ਇਹ ਵੀ ਰਿਟਾਇਰਮੈਂਟ ਦੇ ਨੇੜੇ ਸੀ। ਇਸ ਦੀ ਰਿਟਾਇਰਮੈਂਟ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੋ ਇਸ ਦਾ ਬੇਟਾ ਹੁੰਦਾ ਹੈ, ਉਹ ਬਿਨੇ ਪ੍ਰਤਾਪ ਨੂੰ ਕਹਿੰਦਾ ਕਿ ਤੁਸੀਂ ਸਾਡੇ ਨਾਲ ਮੁੰਬਈ ਦੇ ਵਿੱਚ ਰਹੋ। ਪਰ ਬਿਨੇ ਪ੍ਰਤਾਪ ਕਹਿੰਦਾ ਕਿ ਨਹੀਂ, ਮੈਂ ਮੰਡੀ ਦੇ ਵਿੱਚ ਰਹਾਂਗਾ, ਕਿਉਂਕਿ ਉੱਥੇ ਮੇਰੇ ਦੋਸਤ ਨੇ, ਉੱਥੇ ਮੇਰਾ ਬਚਪਨ ਬੀਤਿਆ। ਤਾਂ ਹੁਣ ਬਿਨੇ ਪ੍ਰਤਾਪ ਮੰਡੀ ਦੇ ਵਿੱਚ ਰਹਿਣ ਲੱਗ ਜਾਂਦਾ ਹੈ ਤੇ ਇਹ ਸਵੇਰੇ ਸੈਰ ਕਰਨ ਜਾਂਦਾ, ਆਪਣੇ ਜੋ ਇਸ ਦੇ ਸਾਥੀ ਹੁੰਦੇ ਆ ਉਹ ਇਸ ਨੂੰ ਮਿਲਦੇ ਨੇ, ਬਚਪਨ ਦੇ ਸਾਥੀ। ਇਸ ਦਾ ਦਿਲ ਲੱਗਿਆ ਰਹਿੰਦਾ ਗਾ। ਸ਼ਾਮ ਨੂੰ ਸੈਰ ਕਰਨ ਜਾਂਦਾ ਤੇ ਦਿਨੇ ਇਹ ਟੀਵੀ ਵਗੈਰਾ ਦੇਖਦਾ ਰਹਿੰਦਾ। ਐਦਾਂ ਇਸ ਦੀ ਜ਼ਿੰਦਗੀ ਚੱਲ ਰਹੀ ਸੀ। ਪਰ ਇਹ ਥੋੜ੍ਹਾ ਥੋੜ੍ਹਾ ਹੁਣ ਇਸ ਜ਼ਿੰਦਗੀ ਤੋਂ ਬੋਰ ਹੋਣ ਲੱਗ ਗਿਆ ਸੀ, ਕਿਉਂਕਿ ਟੀਵੀ ਬੰਦਾ ਕਿੰਨਾ ਕੁ ਸਮਾਂ ਦੇਖ ਸਕਦਾ ਹੈ। ਫਿਰ ਇਸ ਨੇ ਇੱਕ ਐਂਡਰੋਇਡ ਫੋਨ ਲਿੱਤਾ। ਫੋਨ ਦੇ ਵਿੱਚ ਬਿਜੀ ਰਹਿਣ ਲਈ ਇਸ ਨੇ ਸੋਸ਼ਲ ਸਾਈਟਾਂ ਦੇਖਣੀਆਂ ਸ਼ੁਰੂ ਕੀਤੀਆਂ, ਆਪਣਾ ਵੀ ਅਕਾਊਂਟ ਬਣਾਇਆ। ਤਾਂ ਉਸ ਦੇ ਅਕਾਊਂਟ ਤੇ ਜੋ ਫਰੈਂਡ ਰਿਕੁਐਸਟਾਂ ਆਉਣ ਲੱਗਦੀਆਂ, ਉੱਥੇ ਵੀ ਇਸ ਦੇ ਫਰੈਂਡ ਬਣਨ ਲੱਗਦੇ ਨੇ। ਤਾਂ ਇੱਕ ਫਰੈਂਡ ਰਿਕੁਐਸਟ ਇਸ ਨੂੰ ਆਉਂਦੀ ਆ ਸੋਨੀਆ ਦੀ, ਜੋ ਕਿ ਲਗਭਗ ਆਪਣੇ ਆਪ ਨੂੰ ਵੀਹ ਬਾਈ ਸਾਲਾਂ ਦੀ ਦੱਸਦੀ ਸੀ। ਉਸ ਦੀ ਇਸ ਨੂੰ ਫਰੈਂਡ ਰਿਕੁਐਸਟ ਆ ਜਾਂਦੀ ਹੈ ਤੇ ਉਹ ਇਸ ਨੂੰ ਮੈਸੇਜ ਕਰਦੀ ਹੈ, ਇਹ ਵੀ ਉਸ ਨੂੰ ਮੈਸੇਜ ਕਰਨ ਲੱਗ ਜਾਂਦਾ। ਜਦ ਕਿ ਜੋ ਬਿਨੇ ਪ੍ਰਤਾਪ ਸੀ ਉਹ ਤਕਰੀਬਨ ਸੱਠ ਸਾਲਾਂ ਦਾ ਸੀ ਤੇ ਜੋ ਸੋਨੀਆ ਸੀ ਉਹ ਤਕਰੀਬਨ ਵੀਹ ਬਾਈ ਸਾਲਾਂ ਦੀ ਸੀ। ਹੁਣ ਇਹਨਾਂ ਦੀ ਚੈਟ ਹੋਣ ਲੱਗਦੀ ਹੈ। ਚੈਟ ਕਰਦੇ ਕਰਦੇ ਸਵੇਰ ਸ਼ਾਮ ਇਹਨਾਂ ਦੀ ਚੈਟ ਹੁੰਦੀ ਆ, ਗੱਲ ਹੁੰਦੀ ਆ, ਐਦਾਂ ਇਹਨਾਂ ਦਾ ਦਿਨ ਜੋ ਸੀ ਉਹ ਲੰਘ ਰਹੇ ਸੀ। ਹੁਣ ਤਾਂ ਬਿਨੇ ਪ੍ਰਤਾਪ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਜੇ ਮੇਰੀ ਸੋਨੀਆ ਦੇ ਨਾਲ ਗੱਲ ਨਹੀਂ ਹੁੰਦੀ, ਉਸ ਨਾਲ ਚੈਟ ਨਹੀਂ ਹੁੰਦੀ, ਤਾਂ ਇਸ ਦਾ ਦਿਲ ਨਹੀਂ ਲੱਗਦਾ ਸੀ। ਸੋਨੀਆ ਨੇ ਦੱਸਿਆ ਕਿ ਮੈਂ ਕੈਨੇਡਾ ਦੇ ਵਿੱਚ ਰਹਿੰਦੀ ਹਾਂ ਤੇ ਮੈਂ ਹਿਮਾਚਲ ਦੇ ਕਾਂਗੜਾ ਦੀ ਰਹਿਣ ਵਾਲੀ ਹਾਂ। ਇਹ ਸੁਣ ਕੇ ਤਾਂ ਬਿਨੇ ਪ੍ਰਤਾਪ ਹੋਰ ਵੀ ਖੁਸ਼ ਹੋ ਜਾਂਦਾ ਹੈ। ਵੀਹ ਪੱਚੀ ਦਿਨ ਲੰਘਦੇ ਨੇ ਤਾਂ ਸੋਨੀਆ ਨੇ ਇਹ ਵੀ ਦੱਸਿਆ ਕਿ ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੇਰੇ ਮਾਂ-ਬਾਪ ਦੀ ਮੌਤ ਹੋਈ ਹੋਈ ਆ ਤੇ ਕੈਨੇਡਾ ਦੇ ਵਿੱਚ ਮੈਂ ਆਪਣੇ ਅੰਕਲ ਕੋਲ ਰਹਿ ਰਹੀ ਹਾਂ। ਵੀਹ ਪੱਚੀ ਦਿਨਾਂ ਬਾਅਦ ਸੋਨੀਆ ਨੇ ਬਿਨੇ ਪ੍ਰਤਾਪ ਨੂੰ ਕਿਹਾ ਕਿ ਮੈਂ ਹਿਮਾਚਲ ਆ ਰਹੀ ਹਾਂ, ਮੈਨੂੰ ਕੁਝ ਇੱਥੇ ਕੰਮ ਹੈ। ਤਾਂ ਬਿਨੇ ਪ੍ਰਤਾਪ ਇਹ ਗੱਲ ਸੁਣ ਕੇ ਬੜਾ ਖੁਸ਼ ਹੋ ਜਾਂਦਾ ਹੈ ਕਿ ਸੋਨੀਆ ਨੂੰ ਮਿਲਣ ਦਾ ਮੌਕਾ ਮਿਲੇਗਾ। ਹੁਣ ਸੋਨੀਆ ਭਾਰਤ ਆਉਂਦੀ ਹੈ ਤੇ ਭਾਰਤ ਆ ਕੇ ਬਿਨੇ ਪ੍ਰਤਾਪ ਦੇ ਕੋਲ ਜਾਂਦੀ ਹੈ, ਯਾਨੀ ਮੰਡੀ ਦੇ ਵਿੱਚ ਆਉਂਦੀ ਹੈ, ਉਸ ਨੂੰ ਮਿਲਦੀ ਹੈ। ਬਿਨੇ ਪ੍ਰਤਾਪ ਉਸ ਨੂੰ ਮਿਲ ਕੇ ਬੜਾ ਖੁਸ਼ ਹੁੰਦਾ ਹੈ। ਸੋਨੀਆ ਦੇਖਣ ਵਿੱਚ ਬੜੀ ਖੂਬਸੂਰਤ ਸੀ। ਬਿਨੇ ਪ੍ਰਤਾਪ ਉਸ ਨੂੰ ਆਪਣੇ ਘਰ ਲੈ ਆਉਂਦਾ, ਰਾਤ ਨੂੰ ਖਾਣਾ ਖਾਂਦੇ ਆ। ਖਾਣਾ ਖਾਣ ਤੋਂ ਬਾਅਦ ਬਿਨੇ ਪ੍ਰਤਾਪ ਉਸ ਨੂੰ ਕਹਿੰਦਾ ਕਿ ਮੈਂ ਤੈਨੂੰ ਬੜਾ ਪਿਆਰ ਕਰਦਾ, ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਕਿ ਤੂੰ ਵੀ ਮੇਰੇ ਨਾਲ ਪਿਆਰ ਕਰਦੀ ਆ। ਜਦੋਂ ਇਹ ਗੱਲ ਸੋਨੀਆ ਨੇ ਸੁਣੀ ਤਾਂ ਸੋਨੀਆ ਉਸ ਤੇ ਗਲ ਲੱਗ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹਾਂ, ਮੈਨੂੰ ਤੁਹਾਡੀ ਉਮਰ ਤੇ ਕੋਈ ਵੀ ਇਤਰਾਜ਼ ਨਹੀਂ, ਮੈਂ ਵੀ ਤੁਹਾਨੂੰ ਬੜਾ ਪਿਆਰ ਕਰਦੀ ਹਾਂ। ਉਸ ਤੋਂ ਬਾਅਦ ਇਹ ਸਰੀਰਕ ਸੰਬੰਧ ਵੀ ਬਣਾਉਂਦੇ ਨੇ। ਦੋ ਦਿਨ ਜੋ ਸੋਨੀਆ ਹੁੰਦੀ ਹੈ ਇਸ ਕੋਲ ਰਹਿੰਦੀ ਹੈ ਤੇ ਤੀਸਰੇ ਦਿਨ ਉਹ ਕਹਿੰਦੀ ਹੈ ਕਿ ਮੈਨੂੰ ਵਾਪਸ ਜਾਣਾ ਪਵੇਗਾ। ਹੁਣ ਜੋ ਬਿਨੇ ਪ੍ਰਤਾਪ ਹੁੰਦਾ ਉਹ ਸੋਨੀਆ ਨੂੰ ਦਿੱਲੀ ਏਅਰਪੋਰਟ ਤੇ ਛੱਡਣ ਜਾਂਦਾ। ਹੁਣ ਸੋਨੀਆ ਕੈਨੇਡਾ ਚਲੀ ਜਾਂਦੀ ਹੈ ਤੇ ਉਸ ਦੀ ਬਿਨੇ ਪ੍ਰਤਾਪ ਦੇ ਨਾਲ ਗੱਲ ਵੀ ਹੁੰਦੀ ਹੈ, ਪਰ ਇੱਕੋ ਦਮ ਹੀ ਸੋਨੀਆ ਦੇ ਨਾਲ ਬਿਨੇ ਪ੍ਰਤਾਪ ਦਾ ਬਿਲਕੁਲ ਸੰਪਰਕ ਟੁੱਟ ਜਾਂਦਾ। ਨਾ ਤਾਂ ਸੋਨੀਆ ਦਾ ਕੋਈ ਮੈਸੇਜ ਬਿਨੇ ਪ੍ਰਤਾਪ ਨੂੰ ਆਉਂਦਾ ਤੇ ਨਾ ਹੀ ਬਿਨੇ ਪ੍ਰਤਾਪ ਦਾ ਮੈਸੇਜ ਸੋਨੀਆ ਦੇਖਦੀ ਹੈ। ਬਿਨੇ ਪ੍ਰਤਾਪ ਬੜਾ ਹੀ ਪਰੇਸ਼ਾਨ ਹੁੰਦਾ ਹੈ। ਉਸ ਨੂੰ ਲੱਗ ਰਿਹਾ ਸੀ ਆਖਰ ਸੋਨੀਆ ਦਾ ਉਸ ਨੂੰ ਮੈਸੇਜ ਕਿਉਂ ਨਹੀਂ ਆ ਰਿਹਾ, ਆਖਰ ਉਸ ਦੀ ਸੋਨੀਆ ਨਾਲ ਗੱਲ ਕਿਉਂ ਨਹੀਂ ਹੋ ਰਹੀ। ਉਹ ਪਰੇਸ਼ਾਨ ਰਹਿੰਦਾ, ਉਸ ਦਾ ਕਿਤੇ ਵੀ ਦਿਲ ਨਹੀਂ ਲੱਗਦਾ। ਤਾਂ ਬਾਰਾਂ ਤੇਰਾਂ ਦਿਨਾਂ ਬਾਅਦ ਅਚਾਨਕ ਸੋਨੀਆ ਦਾ ਬਿਨੇ ਪ੍ਰਤਾਪ ਨੂੰ ਫੋਨ ਆਉਂਦਾ ਹੈ। ਜਦੋਂ ਬਿਨੇ ਨੂੰ ਫੋਨ ਆਉਂਦਾ ਤਾਂ ਉਹ ਖੁਸ਼ ਹੋ ਜਾਂਦਾ, ਪਰ ਉਹ ਸਭ ਤੋਂ ਪਹਿਲਾਂ ਸੋਨੀਆ ਨੂੰ ਪੁੱਛਦਾ ਕਿ ਕੀ ਕਾਰਨ ਹੋ ਗਿਆ, ਤੂੰ ਇੰਨੇ ਦਿਨ ਮੇਰੇ ਨਾਲ ਗੱਲ ਕਿਉਂ ਨਹੀਂ ਕੀਤੀ, ਕੀ ਹੋ ਗਿਆ? ਜਾਣੀ ਸਵਾਲ ਤੇ ਸਵਾਲ ਉਹ ਸੋਨੀਆ ਨੂੰ ਕਰਦਾ ਹੈ। ਪਰ ਸੋਨੀਆ ਉਸ ਨੂੰ ਕਹਿੰਦੀ ਹੈ ਕਿ ਜੋ ਮੇਰੇ ਅੰਕਲ ਸੀ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ, ਉਹ ਬਿਮਾਰ ਹੋ ਗਏ ਸੀ ਤੇ ਹੁਣ ਉਹਨਾਂ ਦੀ ਮੌਤ ਹੋ ਗਈ, ਇਸ ਕਰਕੇ ਮੇਰੀ ਤੁਹਾਡੇ ਨਾਲ ਗੱਲ ਨਹੀਂ ਹੋਈ। ਤਾਂ ਜੋ ਬਿਨੇ ਹੁੰਦਾ ਉਹ ਸੋਨੀਆ ਦੇ ਨਾਲ ਅਫਸੋਸ ਜ਼ਾਹਰ ਕਰਦਾ ਹੈ ਤੇ ਉਸ ਤੋਂ ਬਾਅਦ ਸੋਨੀਆ ਬਿਨੇ ਨੂੰ ਕਹਿੰਦੀ ਹੈ ਕਿ ਮੈਨੂੰ ਆਪਣੇ ਅੰਕਲ ਦੀ ਪ੍ਰਾਪਰਟੀ ਤੇ ਦਾਅਵਾ ਕਰਨਾ ਪਊਗਾ, ਕਿਉਂਕਿ ਸਰਕਾਰ ਮੈਨੂੰ ਐਦਾਂ ਪ੍ਰਾਪਰਟੀ ਨਹੀਂ ਦੇ ਰਹੀ, ਉਸ ਲਈ ਮੈਨੂੰ ਕੁਝ ਕਾਗਜ਼ ਪੱਤਰਾਂ ਦੀ ਲੋੜ ਹੈ ਜੋ ਮੈਨੂੰ ਕਾਂਗੜਾ ਦੇ ਵਿੱਚੋਂ ਮਿਲਣਗੇ, ਇਸ ਲਈ ਮੈਨੂੰ ਭਾਰਤ ਆਉਣਾ ਪਵੇਗਾ। ਤਾਂ ਜੋ ਬਿਨੇ ਹੁੰਦਾ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਆ, ਮੈਂ ਤੈਨੂੰ ਰਿਸੀਵ ਕਰਾਂਗਾ ਤਾਂ ਤੇਰੇ ਨਾਲ ਮੈਂ ਤੇਰੀ ਪੂਰੀ ਸਹਾਇਤਾ ਕਰਾਂਗਾ।
ਹੁਣ ਜੋ ਦਿਨ ਹੁੰਦਾ ਸੋਨੀਆ ਦੇ ਆਉਣ ਦਾ, ਉਹ ਦਿਨ ਜੋ ਬਿਨੇ ਹੁੰਦਾ ਉਹ ਦਿੱਲੀ ਏਅਰਪੋਰਟ ਤੇ ਜਾਂਦਾ ਹੈ। ਫਲਾਈਟ ਆ ਜਾਂਦੀ ਹੈ ਪਰ ਸੋਨੀਆ ਏਅਰਪੋਰਟ ਤੋਂ ਬਾਹਰ ਨਹੀਂ ਆਉਂਦੀ। ਬਿਨੇ ਉਸ ਦਾ ਇੰਤਜ਼ਾਰ ਕਰਦਾ, ਪਰ ਫਿਰ ਵੀ ਕਈ ਘੰਟੇ ਲੰਘ ਜਾਂਦੇ ਆ, ਸੋਨੀਆ ਏਅਰਪੋਰਟ ਤੋਂ ਬਾਹਰ ਨਹੀਂ ਆਉਂਦੀ। ਤਾਂ ਬਿਨੇ ਕੋਲੇ ਹੀ ਇੱਕ ਹੋਟਲ ਦੇ ਵਿੱਚ ਰੁਕਦਾ ਹੈ ਤੇ ਥੋੜ੍ਹੇ ਸਮੇਂ ਬਾਅਦ ਬਿਨੇ ਨੂੰ ਸੋਨੀਆ ਦਾ ਇੱਕ ਅਨਨੋਨ ਨੰਬਰ ਤੋਂ ਫੋਨ ਆਉਂਦਾ ਹੈ ਤੇ ਉਹ ਕਹਿੰਦੀ ਹੈ ਕਿ ਮੈਨੂੰ ਕਸਟਮ ਡਿਊਟੀ ਵਾਲਿਆਂ ਨੇ ਘੇਰ ਲਿਆ, ਕਿਉਂਕਿ ਮੈਂ ਜਿੰਨਾ ਸੋਨਾ ਸੀ ਮੇਰੇ ਅੰਕਲ ਦਾ ਤੇ ਮੇਰਾ, ਓਨਾ ਮੈਂ ਆਪਣੇ ਨਾਲ ਲੈ ਆਈ। ਮੈਨੂੰ ਇਹ ਨਹੀਂ ਪਤਾ ਸੀ ਕਿ ਕਿੰਨਾ ਸੋਨਾ ਲੈ ਕੇ ਆਉਣਾ ਲੀਗਲ ਹੈ, ਪਰ ਮੈਂ ਜ਼ਿਆਦਾ ਸੋਨਾ ਲੈ ਆਈ, ਇਸ ਕਰਕੇ ਮੈਨੂੰ ਕਸਟਮ ਡਿਊਟੀ ਵਾਲਿਆਂ ਨੇ ਘੇਰ ਲਿਆ, ਹੁਣ ਇਹ ਮੈਨੂੰ ਜਾਣ ਨਹੀਂ ਦੇ ਰਹੇ। ਤਾਂ ਜੋ ਬਿਨੇ ਹੁੰਦਾ ਉਹ ਸੋਨੀਆ ਨੂੰ ਕਹਿੰਦਾ ਕਿ ਤੂੰ ਪਰੇਸ਼ਾਨ ਨਾ ਹੋ, ਤੂੰ ਮੇਰੀ ਅਧਿਕਾਰੀ ਦੇ ਨਾਲ ਗੱਲ ਕਰਾ, ਕੋਈ ਅਧਿਕਾਰੀ ਤੇਰੇ ਕੋਲ ਹੋਵੇਗਾ। ਫਿਰ ਸੋਨੀਆ ਉਸ ਦੀ ਅਧਿਕਾਰੀ ਦੇ ਨਾਲ ਗੱਲ ਕਰਾਉਂਦੀ ਆ। ਅਧਿਕਾਰੀ ਨੂੰ ਬਿਨੇ ਕਹਿੰਦਾ ਕਿ ਇਸ ਗੱਲ ਦਾ ਕੀ ਹੱਲ ਹੈ? ਤਾਂ ਅਧਿਕਾਰੀ ਕਹਿੰਦਾ ਕਿ ਤੁਹਾਨੂੰ ਜੁਰਮਾਨਾ ਦੇਣਾ ਪਵੇਗਾ, ਉਸ ਤੋਂ ਬਾਅਦ ਹੀ ਸੋਨੀਆ ਨੂੰ ਅਸੀਂ ਛੱਡਾਂਗੇ। ਤਾਂ ਬਿਨੇ ਅਧਿਕਾਰੀ ਨੂੰ ਕਹਿੰਦਾ ਕਿ ਕਿੰਨੇ ਪੈਸੇ? ਤਾਂ ਅਧਿਕਾਰੀ ਨੇ ਕਿਹਾ ਕਿ ਮੈਂ ਤੁਹਾਨੂੰ ਦਸ ਮਿੰਟ ਬਾਅਦ ਕਾਲ ਕਰਦਾ। ਦਸ ਮਿੰਟਾਂ ਬਾਅਦ ਬਿਨੇ ਨੂੰ ਉਸ ਅਧਿਕਾਰੀ ਦੀ ਕਾਲ ਆਉਂਦੀ ਹੈ ਤੇ ਉਹ ਅਧਿਕਾਰੀ ਕਹਿੰਦਾ ਕਿ ਤੁਹਾਨੂੰ ਪੰਦਰਾਂ ਲੱਖ ਰੁਪਇਆ ਦੇਣਾ ਪਵੇਗਾ। ਤਾਂ ਬਿਨੇ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੰਦਰਾਂ ਲੱਖ ਰੁਪਇਆ ਟਰਾਂਸਫਰ ਕਰਦਾ, ਤੁਸੀਂ ਸੋਨੀਆ ਨੂੰ ਛੱਡ ਦੇਵੋ। ਹੁਣ ਜੋ ਬਿਨੇ ਹੁੰਦਾ ਉਹ ਪੰਦਰਾਂ ਲੱਖ ਰੁਪਇਆ ਅਧਿਕਾਰੀ ਨੂੰ ਟਰਾਂਸਫਰ ਕਰ ਦਿੰਦਾ। ਉਸ ਤੋਂ ਬਾਅਦ ਫਿਰ ਕਾਫੀ ਸਮਾਂ ਲੰਘ ਜਾਂਦਾ ਪਰ ਸੋਨੀਆ ਏਅਰਪੋਰਟ ਤੋਂ ਬਾਹਰ ਨਹੀਂ ਆਉਂਦੀ। ਫਿਰ ਸੋਨੀਆ ਦਾ ਫੋਨ ਜੋ ਹੁੰਦਾ ਉਹ ਬਿਨੇ ਨੂੰ ਆਉਂਦਾ। ਤਾਂ ਬਿਨੇ ਨੇ ਕਿਹਾ ਕਿ ਕੀ ਗੱਲ ਹੋ ਗਈ? ਤਾਂ ਸੋਨੀਆ ਨੇ ਬਿਨੇ ਨੂੰ ਕਿਹਾ ਕਿ ਇਹਨਾਂ ਨੂੰ ਸ਼ੱਕ ਹੋ ਗਿਆ ਮੇਰੇ ਤੇ ਕਿ ਇੰਨੇ ਪੈਸੇ ਇਸ ਨੇ ਇੰਨੀ ਜਲਦੀ ਕਿੱਥੋਂ ਟਰਾਂਸਫਰ ਕਰਵਾ ਲਏ ਤੇ ਇਹ ਮੈਨੂੰ ਮਨੀ ਲਾਂਡਰਿੰਗ ਦੇ ਵਿੱਚ ਫਸਾ ਰਹੇ ਆ, ਉਸ ਕੇਸ ਵਿੱਚ ਮੈਨੂੰ ਇਹ ਫਸਾ ਰਹੇ ਨੇ। ਤਾਂ ਜੋ ਬਿਨੇ ਹੁੰਦਾ ਉਹ ਸੋਨੀਆ ਨੂੰ ਕਹਿੰਦਾ ਕਿ ਤੂੰ ਪਰਵਾਹ ਨਾ ਕਰ, ਤੂੰ ਕੋਈ ਫਿਕਰ ਨਾ ਕਰ, ਮੇਰੀ ਗੱਲ ਅਧਿਕਾਰੀ ਨਾਲ ਕਰਵਾ। ਫੇਰ ਸੋਨੀਆ ਇੱਕ ਅਧਿਕਾਰੀ ਨਾਲ ਗੱਲ ਕਰਵਾਉਂਦੀ ਹੈ। ਤਾਂ ਅਧਿਕਾਰੀ ਨੂੰ ਬਿਨੇ ਪ੍ਰਤਾਪ ਕਹਿੰਦਾ ਕਿ ਇਸ ਦਾ ਕੀ ਹੱਲ ਹੈ? ਤਾਂ ਉਸ ਨੇ ਕਿਹਾ ਕਿ ਤੁਹਾਨੂੰ ਤੀਹ ਲੱਖ ਰੁਪਈਆ ਦੇਣਾ ਪਵੇਗਾ, ਫੇਰ ਹੀ ਇਸ ਕੇਸ ਨੂੰ ਅਸੀਂ ਰਫਾ ਦਫਾ ਕਰਾਂਗੇ। ਤਾਂ ਹੁਣ ਜੋ ਬਿਨੇ ਪ੍ਰਤਾਪ ਹੁੰਦਾ ਉਹ ਅਧਿਕਾਰੀ ਨੂੰ ਤੀਹ ਲੱਖ ਰੁਪਈਆ ਹੋਰ ਟਰਾਂਸਫਰ ਕਰਦਾ ਹੈ। ਉਸ ਤੋਂ ਬਾਅਦ ਜੋ ਸੋਨੀਆ ਹੁੰਦੀ ਆ ਉਹ ਏਅਰਪੋਰਟ ਤੋਂ ਬਾਹਰ ਆਉਂਦੀ ਆ ਤੇ ਬਿਨੇ ਪ੍ਰਤਾਪ ਨੂੰ ਕਹਿੰਦੀ ਆ ਕਿ ਤੂੰ ਮੈਨੂੰ ਆ ਕੇ ਲੈ ਕੇ ਜਾ, ਹੁਣ ਮੈਂ ਬਾਹਰ ਆ ਗਈ। ਤਾਂ ਬਿਨੇ ਪ੍ਰਤਾਪ ਆਉਂਦਾ, ਬਿਨੇ ਪ੍ਰਤਾਪ ਨੂੰ ਜੋ ਸੋਨੀਆ ਹੁੰਦੀ ਆ ਉਹ ਜੱਫੀ ਪਾ ਲੈਂਦੀ ਆ। ਉਹ ਕਹਿੰਦੀ ਆ ਕਿ ਤੂੰ ਮੇਰੇ ਲਈ ਬਹੁਤ ਕੁਝ ਕੀਤਾ, ਤੂੰ ਤਾਂ ਮੇਰੇ ਲਈ ਭਗਵਾਨ ਹੈ। ਪਰ ਬਿਨੇ ਪ੍ਰਤਾਪ ਉਸ ਨੂੰ ਕਹਿੰਦਾ ਕਿ ਮੈਂ ਤੈਨੂੰ ਪਿਆਰ ਕਰਦਾ, ਮੈਂ ਤੇਰਾ ਦੋਸਤ ਹਾਂ, ਇਹ ਮੇਰਾ ਫਰਜ਼ ਬਣਦਾ ਸੀ, ਤੂੰ ਇਸ ਗੱਲ ਦੀ ਪਰਵਾਹ ਨਾ ਕਰ। ਉਸ ਤੋਂ ਬਾਅਦ ਇਹ ਕਾਂਗੜਾ ਜਾਂਦੇ ਨੇ, ਉੱਥੋਂ ਕਾਗਜ਼ ਪੱਤਰ ਜੋ ਹੁੰਦੇ ਨੇ ਉਹ ਜਮ੍ਹਾਂ ਕਰਵਾਉਂਦੇ ਨੇ। ਉਸ ਤੋਂ ਬਾਅਦ ਇਹ ਮੰਡੀ ਹਿਮਾਚਲ ਦੇ ਵਿੱਚ ਆਉਂਦੇ ਨੇ। ਜੋ ਸੋਨੀਆ ਹੁੰਦੀ ਹੈ ਦੋ ਤਿੰਨ ਦਿਨ ਇੱਥੇ ਰਹਿੰਦੀ ਹੈ। ਰਹਿਣ ਤੋਂ ਬਾਅਦ ਫਿਰ ਉਹ ਕਹਿੰਦੀ ਹੈ ਕਿ ਮੈਨੂੰ ਕੈਨੇਡਾ ਜਾਣਾ ਪਵੇਗਾ, ਤਾਂ ਫਿਰ ਇਹ ਕੈਨੇਡਾ ਚਲੀ ਜਾਂਦੀ ਹੈ। ਜੋ ਬਿਨੇ ਹੁੰਦਾ ਉਹ ਇਸ ਨੂੰ ਦਿੱਲੀ ਏਅਰਪੋਰਟ ਤੇ ਛੱਡ ਜਾਂਦਾ ਹੈ। ਇਹ ਕੈਨੇਡਾ ਚਲੀ ਜਾਂਦੀ ਹੈ। ਕੈਨੇਡਾ ਜਾਣ ਤੋਂ ਬਾਅਦ ਹੁਣ ਇਸ ਦੀ ਸੋਨੀਆ ਦੇ ਨਾਲ ਗੱਲ ਹੁੰਦੀ ਰਹਿੰਦੀ ਹੈ, ਪਰ ਹਫ਼ਤਾ ਕੁ ਲੰਘਦਾ ਹੈ। ਹਫ਼ਤਾ ਲੰਘਣ ਤੋਂ ਬਾਅਦ ਸੋਨੀਆ ਦਾ ਫੋਨ ਬਿਨੇ ਨੂੰ ਆਉਂਦਾ ਹੈ ਤੇ ਉਹ ਰੋ ਰਹੀ ਸੀ। ਤਾਂ ਬਿਨੇ ਨੇ ਉਸ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ? ਤਾਂ ਸੋਨੀਆ ਨੇ ਕਿਹਾ ਕਿ ਜੋ ਮੇਰੇ ਅੰਕਲ ਦੀ ਪ੍ਰਾਪਰਟੀ ਆ ਉਹ ਤਕਰੀਬਨ ਪੰਦਰਾਂ ਕਰੋੜ ਦੀ ਹੈ, ਪਰ ਜੋ ਇੱਥੋਂ ਦੀ ਸਰਕਾਰ ਆ ਉਹ ਕਹਿ ਰਹੀ ਹੈ ਕਿ ਜੇ ਤੂੰ ਇਹ ਪ੍ਰਾਪਰਟੀ ਆਪਣੇ ਨਾਂ ਕਰਵਾਉਣਾ ਚਾਹੁੰਦੀ ਆ ਤਾਂ ਤੈਨੂੰ ਪਝੱਤਰ ਲੱਖ ਰੁਪਈਆ ਸਟੈਂਪ ਡਿਊਟੀ ਦੇਣੀ ਪਵੇਗੀ। ਤਾਂ ਹੁਣ ਜੋ ਬਿਨੇ ਹੁੰਦਾ ਉਸ ਨੂੰ ਕਹਿੰਦਾ ਕਿ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਮੈਂ ਕੋਈ ਨਾ ਕੋਈ ਹੱਲ ਕਰਦਾ ਕੱਲ੍ਹ ਤੱਕ, ਤੂੰ ਕੱਲ੍ਹ ਤੱਕ ਰੁਕ। ਤੇ ਹੁਣ ਬਿਨੇ ਪੂਰੀ ਕੋਸ਼ਿਸ਼ ਕਰਦਾ ਪਝੱਤਰ ਲੱਖ ਰੁਪਈਆ ਇਕੱਠਾ ਕਰਨ ਦੀ। ਉਹ ਜੋ ਉਸ ਦੀ ਪ੍ਰਾਪਰਟੀ ਹੁੰਦੀ ਆ ਉਸ ਨੂੰ ਵੇਚਦਾ, ਗੋਲਡ ਜੋ ਉਸ ਕੋਲ ਹੁੰਦਾ ਉਹ ਵੇਚ ਦਿੰਦਾ ਤੇ ਐਫ ਡੀਆਂ ਵਗੈਰਾ ਤੁੜਵਾ ਕੇ ਉਸ ਕੋਲ ਪੈਂਹਠ ਲੱਖ ਰੁਪਈਆ ਹੋ ਜਾਂਦਾ ਹੈ। ਤੇ ਫਿਰ ਉਹ ਦਸ ਲੱਖ ਰੁਪਈਆ ਆਪਣੇ ਬੇਟੇ ਤੋਂ ਮੰਗਦਾ, ਉਹਨੂੰ ਕਹਿੰਦਾ ਕਿ ਮੈਨੂੰ ਦਸ ਲੱਖ ਰੁਪਈਆ ਦੇ। ਪਰ ਬੇਟਾ ਜਦੋਂ ਉਸ ਨੂੰ ਪੁੱਛਦਾ ਕਿ ਤੁਸੀਂ ਇੰਨੇ ਪੈਸੇ ਕੀ ਕਰਨੇ ਨੇ, ਤਾਂ ਬਿਨੇ ਉਸ ਨਾਲ ਗੁੱਸੇ ਹੁੰਦਾ ਤੇ ਕਹਿੰਦਾ ਕਿ ਜੇ ਤੂੰ ਮੈਨੂੰ ਪੈਸੇ ਦੇਣੇ ਆ ਤਾਂ ਦੇ, ਨਹੀਂ ਰਹਿਣ ਦੇ। ਬਿਨੇ ਆਪਣੇ ਬੇਟੇ ਦੇ ਨਾਲ ਗੁੱਸੇ ਹੋ ਜਾਂਦਾ, ਪਰ ਬੇਟਾ ਬਿਨੇ ਨੂੰ ਦਸ ਲੱਖ ਰੁਪਈਆ ਟਰਾਂਸਫਰ ਕਰ ਦਿੰਦਾ, ਜਾਣੀ ਹੁਣ ਪਝੱਤਰ ਲੱਖ ਰੁਪਈਆ ਜੋ ਹੁੰਦਾ ਉਹ ਬਿਨੇ ਦੇ ਕੋਲ ਇਕੱਠਾ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਉਹ ਪਝੱਤਰ ਲੱਖ ਰੁਪਈਆ ਸੋਨੀਆ ਨੂੰ ਟਰਾਂਸਫਰ ਕਰ ਦਿੰਦਾ ਹੈ। ਜਦੋਂ ਹੀ ਇਹ ਪਝੱਤਰ ਲੱਖ ਰੁਪਈਆ ਬਿਨੇ ਟਰਾਂਸਫਰ ਕਰਦਾ ਸੋਨੀਆ ਨੂੰ, ਤਾਂ ਉਸ ਤੋਂ ਬਾਅਦ ਸੋਨੀਆ ਦੇ ਜਿੰਨੇ ਵੀ ਸੋਸ਼ਲ ਅਕਾਊਂਟ ਹੁੰਦੇ ਨੇ, ਜਿੰਨੇ ਵੀ ਸੰਪਰਕ ਨੰਬਰ ਹੁੰਦੇ ਆ, ਸਭ ਬੰਦ ਹੋ ਜਾਂਦੇ ਨੇ। ਇਹ ਦੇਖ ਕੇ ਬਿਨੇ ਹੈਰਾਨ ਹੋ ਜਾਂਦਾ, ਪਰ ਬਿਨੇ ਨੂੰ ਇਹ ਨਹੀਂ ਲੱਗਦਾ ਕਿ ਮੈਨੂੰ ਸੋਨੀਆ ਨੇ ਧੋਖਾ ਦਿੱਤਾ। ਹੁਣ ਦੋ ਤਿੰਨ ਦਿਨ ਲੰਘ ਜਾਂਦੇ ਨੇ, ਪਰ ਸੋਨੀਆ ਦੇ ਨਾਲ ਬਿਨੇ ਦਾ ਕੋਈ ਵੀ ਸੰਪਰਕ ਨਹੀਂ ਹੋਇਆ ਸੀ। ਹੁਣ ਉਸ ਨੂੰ ਲੱਗਦਾ ਕਿ ਮੇਰੇ ਨਾਲ ਧੋਖਾ ਹੋ ਗਿਆ ਤੇ ਉਹ ਸਦਮੇ ਦੇ ਵਿੱਚ ਚਲਿਆ ਜਾਂਦਾ ਹੈ। ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲੈਂਦਾ ਹੈ ਤੇ ਸੋਨੀਆ ਬਾਰੇ ਸੋਚਦਾ ਰਹਿੰਦਾ ਹੈ। ਉਸ ਦੇ ਬੇਟੇ ਦਾ ਜਦੋਂ ਇਸ ਦੇ ਨਾਲ ਨਹੀਂ ਸੰਪਰਕ ਹੁੰਦਾ ਤਾਂ ਉਹ ਵੀ ਪਰੇਸ਼ਾਨ ਹੋ ਜਾਂਦਾ ਤੇ ਆਖਰ ਉਹ ਵੀ ਮੁੰਬਈ ਤੋਂ ਹਿਮਾਚਲ ਦੇ ਮੰਡੀ ਦੇ ਵਿੱਚ ਆਉਂਦਾ, ਇਸ ਦੇ ਕੋਲ ਆ ਜਾਂਦਾ ਹੈ ਤੇ ਆਪਣੇ ਪਿਤਾ ਨਾਲ ਗੱਲ ਕਰਦਾ ਕਿ ਕੀ ਹੋਇਆ। ਤਾਂ ਉਹ ਜੋ ਸਾਰੀ ਕਹਾਣੀ ਸੀ ਉਹ ਬਿਨੇ ਆਪਣੇ ਮੁੰਡੇ ਨੂੰ ਦੱਸਦਾ ਤੇ ਮੁੰਡਾ ਕਹਿੰਦਾ ਕਿ ਆਪਾਂ ਇਹ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੰਦੇ ਹਾਂ, ਜਾਣੀ ਆਪਾਂ ਐਫ ਆਈ ਆਰ ਦਰਜ ਕਰਵਾਉਣੇ ਆ। ਪਰ ਜੋ ਬਿਨੇ ਹੁੰਦਾ ਉਹ ਕਹਿੰਦਾ ਕਿ ਨਹੀਂ, ਆਪਾਂ ਪੁਲਿਸ ਦੇ ਵਿੱਚ ਨਹੀਂ ਜਾਣਾ। ਪਰ ਜੋ ਬਿਨੇ ਦਾ ਮੁੰਡਾ ਹੁੰਦਾ ਉਹ ਜਿੱਦ ਕਰਦਾ ਕਿ ਮੈਂ ਪੁਲਿਸ ਸਟੇਸ਼ਨ ਜਾ ਕੇ ਇਹ ਸਾਰੀ ਗੱਲ ਪੁਲਿਸ ਨੂੰ ਦੱਸਾਂਗਾ ਤੇ ਜੋ ਸੋਨੀਆ ਉਸ ਤੇ ਐਫ ਆਈ ਆਰ ਦਰਜ ਕਰਵਾਵਾਂਗਾ। ਮੁੰਡਾ ਹੁੰਦਾ ਉਹ ਪੁਲਿਸ ਸਟੇਸ਼ਨ ਜਾਂਦਾ, ਜਾ ਕੇ ਐਸ ਐਚ ਓ ਸਾਹਿਬ ਨੂੰ ਸਾਰੀ ਗੱਲ ਦੱਸਦਾ। ਐਸ ਐਚ ਓ ਸਾਹਿਬ ਮੁੰਡੇ ਦੇ ਨਾਲ ਬਿਨੇ ਦੇ ਘਰ ਆਉਂਦੇ ਨੇ, ਪਰ ਉਸ ਦੇ ਘਰ ਦਾ ਦਰਵਾਜ਼ਾ ਬੰਦ ਹੁੰਦਾ। ਦਰਵਾਜ਼ਾ ਖੜਕਾਇਆ ਜਾਂਦਾ ਪਰ ਦਰਵਾਜ਼ਾ ਨਹੀਂ ਖੁੱਲ੍ਹਦਾ। ਉਸ ਤੋਂ ਬਾਅਦ ਦਰਵਾਜ਼ੇ ਨੂੰ ਤੋੜ ਕੇ ਜਦੋਂ ਅੰਦਰ ਦੇਖਿਆ ਜਾਂਦਾ ਤਾਂ ਬਿਨੇ ਨੇ ਆਤਮ ਹੱਤਿਆ ਕਰ ਲਈ ਸੀ, ਖੁਦ ਨੂੰ ਫਾਂਸੀ ਲਗਾ ਲਈ ਸੀ ਤੇ ਉਸ ਦੇ ਕੋਲ ਇੱਕ ਸੁਸਾਈਡ ਨੋਟ ਪਿਆ ਸੀ, ਜਿਸ ਵਿੱਚ ਉਸ ਨੇ ਕਿਹਾ ਕਿ ਮੇਰਾ ਪੈਸਾ ਕਮਾਇਆ ਹੋਇਆ ਚਲਿਆ ਗਿਆ, ਕੋਈ ਗੱਲ ਨਹੀਂ, ਮੈਨੂੰ ਸੋਨੀਆ ਉੱਤੇ ਕੋਈ ਵੀ ਗਿਲਾ ਨਹੀਂ, ਕਿਉਂਕਿ ਮੈਂ ਉਸ ਨੂੰ ਪਿਆਰ ਕਰਦਾ ਸੀ, ਇਸ ਲਈ ਮੈਂ ਇਹ ਜੋ ਕਦਮ ਚੱਕਿਆ ਉਹ ਆਪਣੀ ਮਰਜ਼ੀ ਨਾਲ ਚੱਕਿਆ ਤੇ ਮੇਰੇ ਨਾਲ ਹੋਏ ਧੋਖੇ ਦੇ ਕਾਰਨ ਸੋਨੀਆ ਉੱਤੇ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਮੈਂ ਉਸ ਨੂੰ ਬੜਾ ਪਿਆਰ ਕਰਦਾ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਲੋਟੂ ਟੋਲੇ, ਕਿੱਦਾਂ ਕਿੱਦਾਂ ਦੇ ਧੋਖੇਬਾਜ਼ ਇਸ ਦੁਨੀਆ ਤੇ ਹੈ। ਕਈ ਵਾਰ ਬੰਦਾ ਕਿਸੇ ਦੇ ਨਾਲ ਸੱਚੇ ਦਿਲੋਂ ਜੁੜ ਜਾਂਦਾ, ਪਰ ਜੋ ਧੋਖੇਬਾਜ਼ ਹੁੰਦੇ ਨੇ, ਜੋ ਠੱਗ ਹੁੰਦੇ ਨੇ, ਉਹਨਾਂ ਨੂੰ ਕਿਸੇ ਦੀਆਂ ਭਾਵਨਾਵਾਂ ਦੀ ਕੋਈ ਵੀ ਕੀ ਕਦਰ ਨਹੀਂ ਹੁੰਦੀ, ਕੋਈ ਵੀ ਕੀਮਤ ਉਹਨਾਂ ਦੇ ਸਾਹਮਣੇ ਕਿਸੇ ਦੀਆਂ ਭਾਵਨਾਵਾਂ ਦੀ ਨਹੀਂ ਹੁੰਦੀ। ਉਹਨਾਂ ਦੀ ਨਿਗਾਹ ਸਿਰਫ ਦੂਸਰੇ ਬੰਦੇ ਨੂੰ ਲੁੱਟਣ ਤੱਕ ਹੁੰਦੀ ਹੈ, ਦੂਸਰੇ ਬੰਦੇ ਦੇ ਨਾਲ ਠੱਗੀ ਮਾਰਨ ਤੱਕ ਹੁੰਦੀ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।